ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ DOABE DI AWAZ, ਮੈਂ ਸੁਖਦੇਵ ਲਾਹੌਰੀਆ। ਲਾਇਨਜ਼ ਕਲੱਬ ਆਦਮਪੁਰ ਦੁਆਬਾ ਵੱਲੋਂ ਲਾਇਨਜ਼ ਆਈ ਹਸਪਤਾਲ ਚੈਰੀਟੇਬਲ ਸੁਸਾਇਟੀ ਦੀ ਦੇਖਰੇਖ ਹੇਠ ਲਾਇਨਜ਼ ਮਲਟੀ ਸਪੈਸ਼ਲਿਟੀ ਹਸਪਤਾਲ ਦਾ ਨੀਂਹ ਪੱਥਰ ਰੱਖਿਆ ਗਿਆ। ਇਸ ਮੌਕੇ ਭੂਮੀ ਪੂਜਨ ਮਨਮੋਹਨ ਨਈਅਰ ਅਤੇ ਉਹਨਾਂ ਦੀ ਸੁਪਤਨੀ ਚੰਦਰ ਰੇਖਾ ਨਈਅਰ, ਸਮਾਜ ਸੇਵਕ ਜਤਿੰਦਰ ਜੇ ਮਿਨਹਾਸ, ਤਰਸੇਮ ਸਿੰਘ ਕੈਨੇਡਾ ਨੇ ਸਾਂਝੇ ਤੌਰ ਤੇ ਕੀਤਾ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਵੇਟ ਕਰਿਓ, ਵੇਟ ਕਰਿਓ।
ਸ਼ਾਰਟਕਟ 'ਚ ਇਹੀ ਕਹਿਣਾ ਚਾਹੁੰਦਾ ਵੀ ਜਿਹੜਾ ਜਿਹੜਾ ਵੀ ਬੰਦਾ ਇੱਥੇ ਆਇਆ, ਮੈਂ ਜੇ ਕਿਸੇ ਦਾ ਨਾਮ ਭੁੱਲ ਗਿਆ ਹਾਂ ਤਾਂ ਮਾਫੀ ਦੇਣਾ ਬਈ ਮੈਂ ਆਪਣੇ ਦਿਲ
ਸਾਡੇ ਕੋਲ ਜੈਨ ਜੁਮਾ ਮੰਡਲ ਤੋਂ ਸਾਥੀ ਆਏ ਆ, ਜਿਨ੍ਹਾਂ ਨੇ ਤਕਰੀਬਨ ਦੇ ਕੱਲ ਅਸੀਂ ਫ੍ਰੀ ਆਪਰੇਸ਼ਨ ਕੀਤੇ ਆ। ਇੱਕ ਐਸੀ ਜਗ੍ਹਾ ਤੇ ਮਲਟੀ ਸਪੈਸ਼ਲਿਟੀ ਹਸਪੀਟਲ ਆਏ ਆ। ਤਰਸੇਮ ਸਿੰਘ ਮਨਿਆਜ ਜੀ ਆਏ ਆ। ਤਰਸੇਮ ਸਿੰਘ ਮਨਿਆਜ ਜੀ, ਥੋੜਾ ਜਿਹਾ। ਬਹੁਤ ਸਾਰੀਆਂ ਸ਼ਖਸੀਅਤਾਂ ਬਾਹਰੋਂ ਚੱਲ ਕੇ ਆਈਆਂ ਦਿਲ ਦੀਆਂ ਗਹਿਰਾਈਆਂ ਤੋਂ। ਬਹੁਤ ਹੀ
Thank you. ਇੱਕ ਮਿੰਟ ਦੇਖਿਓ ਇੱਧਰ।
मयि देवाष्टानि धर्मा प्रथमन्नासनतेनाकं महिमानासुजत् पूर्वे साध्याः सन्ति देवाः। हरि ओम श्री नारायणाय नमः। ओम श्री सर्वदेवेभ्यो नमः। ओम श्री प्रभं मारुतुर्वेगं जितेन्द्रियं बुद्धिमतां वरिष्ठं वातात्मजं वानरमुख्यं श्रीरामदूतं शरणं प्रपद्ये। हरि ओम श्री नारायणाय नमः। ओम श्री नारायण दिव्यं समर्पयामि। ओम पितृदेवताभ्यो नमः। ओम श्री नारायण दिव्यं समर्पयामि। ओम अर्पणमस्तु।
ਹਾਂਜੀ ਸਰ, ਦੇਖੋ ਸਾਹਮਣੇ।
ਆਦਮਪੁਰ ਦੁਆਬਾ ਦੇ ਹੁਣੇ ਹੁਣੇ ਮੈਂਬਰ ਬਣੇ ਆ, ਸਭ ਨੂੰ ਬਹੁਤ ਬਹੁਤ ਵਧਾਈ ਹੋਵੇ। ਜੀਓ ਸਾਹਿਬ।
ਅਹ ਬਾਕੀ ਮੈਂ ਇਹੀ ਕਹਿਣਾ ਸੀ ਵੀ ਦੋ ਚੀਜ਼ਾਂ ਜ਼ਰੂਰਤ ਹੁੰਦੀ ਆ ਬਈ ਉਹਨਾਂ ਨੂੰ ਹੈਲਥ ਤੇ ਐਜੂਕੇਸ਼ਨ ਦੇਣੀ ਬਹੁਤ ਜ਼ਰੂਰੀ ਆ। ਆਲਦੋ ਇੰਡੀਆ ਤਰੱਕੀ ਬਹੁਤ ਕਰ ਰਿਹਾ, ਇਨਫਰਾਸਟ੍ਰਕਚਰ ਬਹੁਤ ਬਣ ਰਿਹਾ, ਬਹੁਤ ਕੁਝ ਹੋ ਰਿਹਾ, ਅਹ ਮੈਂ ਇਸ ਗੱਲ ਤੋਂ ਬਹੁਤ ਖੁਸ਼ ਹਾਂ, ਪਰ ਇਹ ਦੋ ਚੀਜ਼ਾਂ ਜਿਹੜੀਆਂ ਇਹ ਬਿਲਕੁਲ ਪ੍ਰਾਈਵੇਟਾਈਜ਼ ਹੈ ਇੱਥੇ ਔਰ ਇਹਦੀ ਜਿਹੜੇ ਐਵਰੇਜ, ਜਿਨ੍ਹਾਂ ਨੂੰ ਤੁਸੀਂ ਇੰਗਲਿਸ਼ ਆਪਾਂ ਕਹਿੰਦੇ ਆ ਵਲਨਰੇਬਲ ਜਾਂ ਪੂਅਰ, ਲਫ਼ਜ਼ ਤਾਂ ਨਹੀਂ ਮੈਂ ਯੂਜ਼ ਕਰਨਾ ਚਾਹੁੰਦਾ, ਨੀਡੀ ਮੈਂ ਕਹਿ ਸਕਦਾ ਵੀ ਉਹਨਾਂ ਤੱਕ ਉਹ ਚੀਜ਼ਾਂ ਪ੍ਰਾਈਵੇਟ ਜਿਹੜੀਆਂ ਉਹ ਨਹੀਂ ਪਹੁੰਚਦੀਆਂ। ਸੋ ਸਾਡਾ ਹਮੇਸ਼ਾ ਹੀ ਇਹ ਛੋਟਾ ਛੋਟਾ ਕਦਮ ਚੱਕਣ ਦਾ ਰਹਿੰਦਾ ਖਿਆਲ, ਜਿਹਦਾ ਸਪੈਸ਼ਲੀ ਸਾਡੇ ਮਨ ਦੀ ਇਹ ਤਮੰਨਾ
ਕਿ ਇੱਥੇ ਦੀ ਜ਼ਰੂਰਤ ਆ ਤੇ ਸਾਧਨ ਇੱਕ ਬਣਿਆ, ਬਾਕੀ ਕਰਨ ਵਾਲੇ ਤਾਂ ਰੱਬ ਹੀ ਆ, ਵਾਹਿਗੁਰੂ ਹੀ ਆ। ਪਰ ਅਸੀਂ ਸਾਰੇ ਮਿਲ ਕੇ I think we should make it happen and it will, ਕਿਉਂਕਿ ਲਾਇਨਸ ਕਲੱਬ ਨੇ ਜਦੋਂ ਆਈ ਹਸਪੀਟਲ ਸ਼ੁਰੂ ਕੀਤਾ, they were very very Like discouraged or reluctant, ਪਰ ਹੁਣ ਤੁਸੀਂ ਦੇਖੋ ਕਿੰਨਾ ਸੁੰਦਰ ਹਸਪੀਟਲ ਬਣ ਗਿਆ ਕਿ ਜੇ ਤੁਹਾਡਾ ਮਨ ਸਾਫ਼ ਹੋਵੇ, ਫਿਰ ਉਹਦੇ ਵਿੱਚ ਵਾਹਿਗੁਰੂ ਹੀ ਤੁਹਾਡੀ ਮਦਦ ਕਰਦੇ ਆ। ਤੇ ਇੰਨਾ ਕਹਿੰਦੇ ਹੋਏ ਕਿ ਜਾਣੀ ਕਿ ਹੁਣ ਦਸ਼ਵਿੰਦਰ ਜੀ ਆਏ ਸੀ ਅਮਰੀਕਾ ਤੇ ਮੈਨੂੰ ਜੇ- ਇਹ ਸਰਸਰੀ ਗੱਲ ਚੱਲੀ ਸੀ, so I already transferred the money to Lions Club account. I said, "Just start it, then don't wait."
ਕੀਤੀ ਗਈ ਆ। ਇਸ ਤੋਂ ਪਹਿਲਾਂ ਜਿਹੜਾ ਹਸਪਤਾਲ ਬਣਿਆ ਸੀ, ਜੋ ਬਹੁਤ ਵੱਡਾ ਹਸਪਤਾਲ ਅੱਖਾਂ ਦਾ, ਉਹ ਵੀ ਭੂਮੀ ਪੂਜਨ ਡਾਕਟਰ ਨਈਅਰ ਸਾਹਿਬ ਦੇ ਹੱਥੋਂ ਤੋਂ ਹੋਈ ਸੀ। ਜਦੋਂ ਇਹ ਉਹ ਪੰਦਰਾਂ ਸਾਲ ਬਾਅਦ ਆਏ ਇੱਥੇ ਆਦਮਪੁਰ, ਇਹਨਾਂ ਨੂੰ ਦਿਖਾ ਲਿਆ ਸੀ ਕਿ ਜਿੱਥੇ ਤੁਸੀਂ ਇੱਟਾਂ ਲਾਈਆਂ ਸੀ, ਗਿਆਰਾਂ ਗਿਆਰਾਂ ਮੰਜ਼ਿਲਾਂ ਬਣ ਗਈਆਂ। ਬੜੇ ਖੁਸ਼ ਹੋਏ। ਤੇ ਜੋ ਨਵਾਂ ਹਸਪਤਾਲ ਬਣ ਰਿਹਾ, ਉਹਦਾ ਹੀ ਇੱਕ ਮੰਜ਼ਿਲ ਦਾ ਖਰਚਾ ਲਗਭਗ ਪੰਜਾਹ ਲੱਖ ਰੁਪਏ ਇਹਨਾਂ ਵੱਲੋਂ ਪਹਿਲਾਂ ਹੀ ਸਾਨੂੰ ਆ ਚੁੱਕਾ। ਸਾਡੇ ਮਨਿਆਸ ਪਰਿਵਾਰ ਬੈਠੇ ਆ, ਤਰਸੇਮ ਮਨਿਆਸ ਜੀ, ਜੇ ਮਨਿਆਸ ਜੀ, ਇੱਕ ਮੰਜ਼ਿਲ ਇਹਨਾਂ ਦੇ ਪਿਤਾ ਜੀ ਬਜ਼ੁਰਗ ਸਾਡੇ ਭਗਵਾਨ ਸਿੰਘ ਮਨਿਆਸ ਜੀ ਵੱਲੋਂ ਇੱਕ ਮੰਜ਼ਿਲ ਤਿਆਰ ਹੋਣੀ ਆ। ਬਹੁਤ ਸ਼ਖਸੀਅਤਾਂ, ਇੱਧਰ ਦੇਖੋ, ਮੇਰੇ ਸੱਜੇ ਹੱਥ ਨਾਂ ਲਿਖੇ ਗਏ ਨੇ, ਸਾਢੇ ਤਿੰਨ ਤਿੰਨ ਲੱਖ ਰੁਪਏ ਦਾ ਕਮਰਾ ਬਣਨਾ। ਇਹ ਦਾਨੀ ਸੱਜਣਾ ਨੇ ਆਪਣੇ ਆਪ ਸਾਨੂੰ ਅਪਰੋਚ ਕੀਤਾ ਕਿ ਸਾਡੇ ਨਾਲ।
ਐਨਆਰਆਈਜ਼ ਕੈਨੇਡਾ ਤੋਂ ਆਏ ਨੇ, ਸਤਨਾਮ ਸਿੰਘ ਮਨਿਹਾਸ ਭਾਜੀ, ਸਾਰਿਆਂ ਦਾ ਸਵਾਗਤ ਹੈ। ਮੈਂ ਸਵਾਗਤ ਕਰਦਾ ਸਾਡੇ ਚਾਰਟਰ ਪ੍ਰੈਜ਼ੀਡੈਂਟ ਵੀ ਨੇ ਡਾਕਟਰ ਸਰਮੋਹਨ ਟੰਡਨ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇੱਥੇ ਆਏ। ਇਹ ਹਸਪੀਟਲ ਜਦੋਂ ਮੈਂ ਜੁਆਇਨ ਕੀਤਾ ਜੀ, ਮੈਨੂੰ ਸੱਤ ਅੱਠ ਸਾਲ ਪਹਿਲਾਂ ਜੇ ਮਨਿਹਾਸ ਸਾਹਿਬ ਨੇ ਅਹ, ਲਿਆਂਦਾ ਸੀ। ਮੈਂ ਸ਼ੁਰੂ ਤੋਂ ਦੇਖਦਾ ਆਇਆ ਇੱਕ ਚਿਹਰਾ, ਇੱਕ ਕਰਮਠ ਸੇਵਾ, ਇੱਕ ਮਿਹਨਤੀ ਇਨਸਾਨ, ਜਿਨ੍ਹਾਂ ਦੀ ਸੋਚ ਹਮੇਸ਼ਾ ਇਹ ਰਹੀ ਹੈ ਕਿ ਆਪਾਂ ਸੇਵਾ ਦੇ ਖੇਤਰ ਵਿੱਚ ਬੁਲੰਦੀਆਂ ਤੇ ਕਿਵੇਂ ਜਾਣਾ। ਮੇਰੀ ਮੁਰਾਦ ਸਾਡੇ ਚੇਅਰਮੈਨ, ਹਸਪੀਟਲ ਦੇ ਚੇਅਰਮੈਨ ਲਾਇਨ ਦਸ਼ਵਿੰਦਰ ਚਾਂਦ ਜੀ। ਬਹੁਤ ਕੁਝ ਸਿੱਖਣ ਨੂੰ ਮਿਲਿਆ। ਮੈਂ ਪ੍ਰਧਾਨ ਬਣਿਆ।
ਸਭਨਾਂ ਨੂੰ ਸਤਿਕਾਰ ਨਾਲ ਫਤਿਹ ਅਰਜ਼ ਕਰ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤਾ ਲੰਬਾ ਸਮਾਂ ਵਿੱਚ ਨਹੀਂ ਤੁਹਾਡੇ ਰਹਿਣਾ। ਸਾਧ ਸੇਵਾ ਕੀਤੀ ਸਫਲ ਹੈ, ਜਸ ਸਤਿਗੁਰ ਕਾ ਮਨ ਮੰਨੇ।